ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਤਲਵੰਡੀ ਭਾਈ, ਫਰੀਦਕੋਟ ਇਹਦੇ ਨਾਲ ਨੇੜਲੇ ਸ਼ਹਿਰ ਆ ਜਾਂਦੇ ਆ ਸੱਜਣੋ। ਤੇ ਤੁਹਾਨੂੰ ਚਾਰ ਐਨੀਮਲ ਵਿਖਾਉਣ ਲੱਗੇ ਆ ਸੂਏ ਸਵਾਏ। ਚਾਰੇ ਝੋਟੀਆਂ ਮਈਆਂ ਜਿਹੜੀਆਂ ਸੱਜਣੋ, ਇਹ ਸੂਈਆਂ ਸਵਾਈਆਂ, ਨੋਟ ਕਰ ਲਿਓ। ਦੋ ਦੇ ਮਗਰ ਕੱਟੀਆਂ ਆ ਗਈਆਂ ਤੇ ਦੋਵਾਂ ਦੇ ਮਗਰ ਆ ਗਏ ਸੱਜਣੋ ਕੱਟੇ। ਤੇ ਕਿੰਨਾ ਕਿੰਨਾ ਦੁੱਧ ਆ, ਜਿਹੜਾ ਵੀ ਲੇਖਾ ਜੋਖਾ ਹੋਇਆ ਉਹ ਤੁਹਾਡੇ ਨਾਲ ਸਾਂਝਾ ਕਰੀ ਚੱਲਾਂਗੇ, ਤੋਰ ਕੇ ਵਿਖਾਉਣੇ ਆ। ਵੇਖਿਓ, ਆਹ ਝੋਟੀ ਨੂੰ ਵੀ ਵਿਰਲ ਵੰਡ ਲੱਗੀ, ਬੜੇ ਚੰਗੇ ਦੁੱਧ ਤੇ ਆ ਗਈ ਕਰਮਾਂ ਵਾਲੀ। 12 ਲੀਟਰ ਦੁੱਧ ਮਿਲੂਗਾ ਤੁਹਾਨੂੰ ਚੋਣ ਵਾਲਾ, ਜਿਹੜਾ ਹਾਜ਼ਰ ਚੋ ਕੇ ਲੈ ਜਿਓ। ਐ ਤਸੱਲੀ ਵਾਲਾ। ਮਗਰ ਕੱਟੀ, 20 ਦਿਨਾਂ ਦੀ ਸੂਈ ਲਾ ਲਿਓ, ਮਹੀਨੇ ਦੀ ਸੂਈ ਲਾ ਲਿਓ, ਤੁਹਾਨੂੰ ਕੱਟੀ ਦੇ ਕੈਮਰਾ ਕਰ ਦਿਆਂਗੇ, ਤੋਰ ਕੇ ਵਿਖਾਵਾਂਗੇ। ਓਕੇ ਰਿਪੋਰਟ। ਆਹ ਝੋਟੀ ਆਪਣੀ ਸੂਆ ਜਿਹੜਾ ਮਰਜ਼ੀ ਲਾ ਲਿਓ, ਤੀਜਾ ਲਾ ਲਿਓ, ਦੂਜਾ ਲਾ ਲਿਓ, ਚੌਥਾ ਲਾ ਲਿਓ, ਉਹ ਭੈਣਾਂ ਭਰਾਵਾਂ ਤੇ ਡਿਪੈਂਡ ਰਹਿ ਜਾਊਗਾ। ਤੇ 15 ਲੀਟਰ ਦੁੱਧ ਤਿਆਰ ਹੋਊਗਾ, ਤੁਸੀਂ 14 ਮੰਨ ਕੇ ਸੌਦਾ ਕਰ ਲਿਓ। ਜਿਹੜਾ ਮਰਜ਼ੀ ਸੱਜਣ ਇਹਦੀ ਤਸੱਲੀ ਨਾਲ ਖਰੀਦਦਾਰੀ ਕਰ ਸਕਦਾ। ਇਹਦੇ ਮਗਰ ਕੱਟੀ, ਇਹਨੂੰ 10-11 ਦਿਨ ਸੂਈ ਮੈਂਹ ਨੂੰ ਹੋ ਗਏ, ਗਾੜੀ ਵੀ ਬਹੁਤ ਚੰਗੀ ਆ। ਓਕੇ ਰਿਪੋਰਟ ਆ, ਲੇਵਾ ਭਾਂਡਾ ਬਹੁਤ ਸੋਹਣਾ ਕਰਮਾਂ ਵਾਲੀ ਕੋਲੇ। ਤੇ ਨੀਲੀ ਰਾਵੀ ਦੀ ਆ ਗਈ, ਚਾਰੇ ਜਿਵੇਂ ਪੈਰਾਂ ਤੇ ਨਿਸ਼ਾਨ ਆ ਗਏ, ਅੱਖਾਂ ਆ ਗਈਆਂ ਤੇ ਆਹ ਬੁੱਲ ਆ ਗਿਆ ਥੱਲਿਓ ਚਿੱਟਾ, ਅੱਖਾਂ ਚਿੱਟੀਆਂ ਮਣਕਣੀਆਂ ਆ ਗਈਆਂ। ਬਾਕੀ ਮੋਹਰਾ ਦੀਆਂ ਝੋਟੀਆਂ ਸੱਜਣੋ ਜਿਹੜੀਆਂ ਤੁਹਾਨੂੰ ਵਿਖਾ ਦਿਆਂਗੇ। ਆਹ ਝੋਟੀ ਥੱਲੇ ਵੀ ਸੱਜਣੋ ਬੜਾ ਚੰਗਾ ਦੁੱਧ ਆ। ਇਹ ਤੁਹਾਨੂੰ ਤੋਰ ਚੈੱਕ ਕਰਾਉਣੇ ਆ, ਉਦੋਂ ਬਾਅਦ ਰੇਟ ਦੱਸ ਦਿਆਂਗੇ। ਇਹਦੇ 12 ਦੁੱਧ ਹੋਊਗਾ ਪੱਕਾ, ਜਿਹੜਾ ਲੋਹੇ ਵਰਗਾ 12 ਮੈਨ ਵਾਲਾ ਦੁੱਧ ਤੁਸੀਂ ਚੋ ਕੇ ਲੈ ਜਿਓ। ਇਹਦੇ ਮਗਰ ਕੱਟਾ, ਇਹ ਮੰਨ ਲਓ 10 ਦਿਨਾਂ ਦੀ ਇਹ ਲਾ ਲਓ ਯਾਰ, 2-4 ਦਿਨਾਂ ਨਾਲ ਕਿਹੜਾ ਕੋਈ ਸੂਆ ਪੱਕ ਜਾਂਦਾ ਜਾਂ ਸੱਜਰ ਹੋ ਜਾਣੀ ਹੁੰਦੀ ਆ। ਇਹ ਵਾਧੂ ਦੀਆਂ ਗੱਲਾਂ ਹਨਾ ਆਪਣੀਆਂ, ਵੀ ਇੰਨੇ ਦਿਨ ਹੋਏ ਆ। ਇਹ ਮਹਾਰਾਜ ਕਿਰਪਾ ਕਰੇ ਦੁੱਧ ਕਰਦੀਆਂ ਕਰਾਉਂਦੀਆਂ। ਇਹਦੇ ਕੋਲੇ 10 ਲੀਟਰ ਆ, ਤੁਸੀਂ 9 ਮੰਨ ਕੇ ਸੌਦਾ ਕਰਿਓ। ਆਜੋ ਆਪਾਂ ਇੱਕ ਨੰਬਰ ਝੋਟੀ ਤੋਂ ਕਰੀਏ ਸ਼ੁਰੂ ਤੇ ਖੁਲਾਈਏ ਸ਼ੇਰ ਤੋਂ। ਸੱਜਣੋ, ਜਿਹੜਾ ਪਸ਼ੂ ਪਸੰਦ ਆਉਂਦਾ, ਇਹ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਵੱਡਾ ਧੰਨਵਾਦ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਵਧੀਆ।
ਚੜ੍ਹਦੀ ਕਲਾ ਨਾ?
ਹਾਂਜੀ।
ਅੱਜ ਚਾਰ ਵਿਖਾ ਦਈਏ?
ਵਿਖਾ ਦਿਓ।
ਠੀਕ ਆ। ਇਹ ਸੂਆ ਤੁਸੀਂ ਆਪੇ ਲਾ ਲਿਓ, ਮਗਰ ਕੱਟਾ, 12 ਦੁੱਧ ਚੋਣ ਵਾਲਾ ਮਿਲੂਗਾ ਤੇ ਚੋਣ ਇਹ ਜਾਂ ਕਿਸੇ ਵਿਰਲੀ ਮੈਂਹ ਨੂੰ ਲੱਗਿਆ ਹੋਊਗਾ ਸੱਜਣੋ।
ਕੋਲੇ ਕੋਈ ਸੱਜਣ ਅੱਜ ਕੈਮਰਾਮੈਨ ਹੈ ਨਹੀਂ ਸੀਗਾ, ਜਿਹਦੇ ਕਾਰਨ ਤੁਹਾਨੂੰ ਇਹ ਬੱਚਾ ਚਲਾ ਕੇ ਆਪਣਾ ਸ਼ੇਰ ਵਿਖਾਊਗਾ। ਵੇਖੋ ਵੇਖੋ ਲੇਵਾ ਭਾਂਡਾ, ਚੰਗਾ ਦੁੱਧ ਭਰੀ ਜਾਊਗੀ ਸੱਜਣੋ, ਚੰਗੀ ਸੇਵਾ ਕਰਿਓ। ਬਾਕੀ ਦਾਣਾ ਫੱਕਾ ਤਾਂ ਫੁੱਲ ਪੈ ਕੇ ਹੀ ਇੰਨੇ ਇੰਨੇ ਦੁੱਧ ਤੇ ਆਈਆਂ, ਏਡੀ ਗੱਲ ਨਹੀਂ ਹੁੰਦੀ ਵੀ। ਬਸ ਇਹ ਆ ਕਿ ਹਰੇ ਹੈ ਨਹੀਂ, ਹਰੇ ਬਿਲਕੁਲ ਵੀ ਨਹੀਂ ਹੈਗੇ, ਕੱਲੀ ਤੂੜੀ ਦਾਣਾ ਹੀ ਆ, ਕਿਉਂਕਿ ਹਰੇ ਹੈਗੇ ਸੱਜਣਾ ਦੇ ਆਉਂਦੇ ਕੁਤਰਨ ਵਾਲੇ ਤੇ ਉਹ ਥੋੜਾ ਜਿਹਾ ਆਪਣੇ ਸੀਵਰੇਜ ਪੈ ਰਿਹਾ। ਹਾਂ, ਖਿੱਚ ਲਾ ਪੁੱਤ, ਖਿੱਚ ਲਾ, ਉੱਥੇ ਕਰ ਲਾ ਕਿੱਲੇ ਤੇ ਬੰਨ੍ਹ ਇਹਨੂੰ ਕਰਮ ਵਾਲੀ ਨੂੰ। ਇਹਦਾ ਬੱਚਾ ਵਿਖਾ ਆਪਣੇ ਭੈਣਾਂ ਭਰਾਵਾਂ ਨੂੰ ਜਿਹੜਾ ਵੀ ਆ। ਆਜੋ ਸੱਜਣੋ, ਤੁਹਾਨੂੰ ਇਹਦਾ ਜਿਹੜਾ ਬੱਚਾ ਕੱਟਾ ਉਹ ਵਿਖਾਈਏ ਫਿਰ ਵੀ ਬੱਚੇ ਤੋਂ। ਆ ਨਾ ਇਹਦਾ ਸਿਰਾ, ਹਾਂ, ਆਹ ਵਾਲਾ ਕੱਟਾ ਇਹਦਾ ਥੋੜਾ ਚਾਨਣ ਪੈ ਰਿਹਾ ਅੱਗੋਂ।
ਆਹੀ।
ਹਫਤੇ ਦਾ ਕਹਿ ਦਈਏ ਤਾਂ ਵੀ ਚੱਲੂ, ਪੰਜਾਂ ਦਾ ਕਹਿ ਦਈਏ ਤਾਂ ਵੀ ਚੱਲੂ, ਪਰ 9-10 ਦਿਨ ਹੋ ਹੀ ਗਏ ਹੋਣੇ ਕਰਮਾਂ ਵਾਲੀ ਸੂਈ ਮੈਂਹ ਨੂੰ। ਓਕੇ ਰਿਪੋਰਟ ਆ, ਸੂਆ ਤੀਜਾ ਸੂਈ ਆ। ਚੋਣ ਚਾਣ ਮੱਛੀ ਮੋਟਰ ਵਾਲਾ ਵੇਖੋ, ਗਾੜੀ ਬਹੁਤ ਚੰਗੀ ਆ, ਬੇਮਲੂਮੀ ਜੀ ਧੱਕ ਗਾਂਹ ਨੂੰ ਰੱਖਦੀ, ਪਰ ਲੇਵੇ ਭਾਂਡੇ ਦੀ ਬੜੀ ਤੇ ਚਵਾਈ ਦੀ ਬੜੀ ਚੰਗੀ। 1 ਲੱਖ ਰੁਪਈਆ ਰੇਟ। ਫੋਨ ਲਾਇਓ ਜਿਵੇਂ ਵੀ ਤੁਹਾਨੂੰ ਚੰਗੀ ਲੱਗੀ। ਤੇ ਆਜੋ ਅੱਗੇ, ਇਹਦਾ ਤੁਹਾਡਾ ਬਾਹਲਾ ਟਾਈਮ ਨਾ ਲੈਂਦੇ। ਖੋਲ ਪੱਤੇ ਨੂੰ, ਸੂਆ ਤੁਸੀਂ ਆਪੇ ਲਾ ਲਿਓ। 15 ਲੀਟਰ ਦੁੱਧ ਆ, 14 ਮੰਨ ਲਿਓ, ਲੋਹੇ ਵਰਗਾ ਪੱਕਾ, ਜਿਹੜਾ ਮਰਜ਼ੀ ਸੱਜਣ ਆ ਕੇ ਆਪਦੀਆਂ ਤਸੱਲੀਆਂ ਕਰੇ, ਜਿੰਨੇ ਡੰਗ ਮਰਜ਼ੀ। ਮਗਰ ਕੱਟੀ, 10 ਦਿਨਾਂ ਦਾ ਸੂਆ ਲਾ ਲਿਓ। ਆ ਨਾਲ ਹੀ ਖੜੀ ਇਹਦੇ ਕੱਟੀ, ਇਹਦਾ ਵੀ ਤੋਰਾ ਕਰੋ ਚੈੱਕ। ਵੇਖਿਓ ਮੈਂਹ ਨੂੰ ਲੇਵਾ ਭਾਂਡਾ ਕਰਮ ਵਾਲੀ ਨੂੰ। ਤੇ ਚਾਰੂ ਚੂਰੂ ਮਈਆਂ ਆਪਣੀਆਂ ਓਕੇ ਆ, ਕੋਈ ਐ ਨਹੀਂ ਗੱਲ ਹੈਗੀ ਵੀ ਕੋਈ ਚਾਰੂ ਘੱਟ ਆ ਜਾਂ ਕਿਵੇਂ ਆ, ਤਾਂ ਹੀ ਸੱਜਣੋ ਦੁੱਧ ਤੇ ਆਈਆਂ, ਜੇ ਰਾਸ਼ਨ ਪਾਣੀ ਖਾਂਦੀਆਂ ਤਾਂ ਓਕੇ ਰਿਪੋਰਟ ਆ। ਵੇਖੋ, ਹਾਂ, ਫਿਰ ਐਡੀਆਂ ਸਿਆਣੀਆਂ ਇਹ, ਜਿੱਧਰ ਨੂੰ ਮਰਜ਼ੀ ਲੈ ਜਾਓ। ਵੇਖੋ, ਥੋੜਾ ਪਸ਼ੂਆਂ ਕੋਲੋਂ ਪਸ਼ੂ ਜਦੋਂ ਖੁੱਲਦੇ ਆ, ਆਮ ਹੀ ਭੈਣਾਂ ਭਰਾਵਾਂ ਨੂੰ ਪਤਾ ਵੀ ਇਹ ਕਾਹਲੇ ਪੈਂਦੇ ਆ। ਕੋਈ ਨਹੀਂ, ਹਾਂ ਲੈ ਚੱਲੋ। ਵੇਖੋ, ਕਰਦੇ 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 ਪੀੜੀ ਕਰਕੇ ਬੰਨ੍ਹਦੇ ਮੇਰਾ ਸ਼ੇਰ। ਤੇ ਬਾਕੀ ਨਾ ਜਿਵੇਂ ਤੁਹਾਨੂੰ ਦੱਸਿਆ, ਸੀਲ ਸਾਊ ਮਈਆਂ ਵਾਂ, ਕੋਈ ਐ ਨਹੀਂ ਗੱਲ ਹੈਗੀ, ਓਕੇ ਰਿਪੋਰਟ ਆ। 1 ਲੱਖ ਤੇ ਮੰਨ ਕੇ ਚੱਲੋ ਵੀ 16,000 ਰੁਪਈਆ ਰੇਟ ਆ। 1 ਲੱਖ ਤੇ 16,000। ਆਹ ਵਾਲੀ ਕੱਟੀ ਇਹਦੇ ਮਗਰ ਆ, ਆਹ ਦੇਖੋ। ਤੇ ਜੇ ਕਿਸੇ ਸੱਜਣ ਨੇ ਦੁੱਧ ਤੇ ਲਾਉਣੀਆਂ ਨਾ, ਆਹ ਦੋਨੇ ਮਈਆਂ ਵੀ ਅੱਖਾਂ ਮੀਟ ਕੇ ਲੈ ਲਿਓ। ਆਹ ਝੋਟੀ ਦਾ ਵੀ ਕੋਈ ਓੜਾ ਬੰਨਾ ਨਹੀਂ, ਇਹ ਵੀ ਤੁਹਾਨੂੰ ਚਲਾ ਕੇ ਵਿਖਾਉਣੇ ਆ। ਸੂਆ ਦੂਸਰਾ ਸੂਈ ਆ, ਤੁਸੀਂ ਜਿਹੜਾ ਮਰਜ਼ੀ ਖੋਲ ਪੱਤੇ ਦੀ ਵੀ ਕਰਾ ਮੇਰਾ ਸ਼ੇਰ ਤੋਰ ਚੈੱਕ। ਆਪਾਂ ਬਾਹਲਾ ਟਾਈਮ ਨਹੀਂ ਲਵਾਉਣਾ ਅੱਜ ਭੈਣਾਂ ਭਰਾਵਾਂ ਦਾ। ਦੇਖਿਓ ਕੱਦ ਕਾਠ, ਵੇਲ, ਮਗਰ ਕੱਟੀ, 20-22 ਦਿਨ ਦਾ ਸੂਆ, ਤੁਸੀਂ ਮਹੀਨੇ ਦਾ ਵੀ ਕੋਈ ਸੱਜਣ ਲਾ ਲੇ ਤਾਂ ਕੋਈ ਚੱਕਰ ਨਹੀਂ। ਸੇਵਾ ਕਰੋ, ਬੜਾ ਚੰਗਾ ਦੁੱਧ ਸਟਾਰਟ ਕਰਦੀ ਆਉਂਦੀ ਝੋਟੀ ਇਹ ਕਰਮਾਂ ਵਾਲੀ। 12 ਲੀਟਰ ਦੁੱਧ ਆ, ਜਿਹੜਾ ਮਰਜ਼ੀ ਭੈਣ ਭਰਾ ਆਪਦੀ ਤਸੱਲੀ ਕਰ ਲੇ, 11 ਮੰਨ ਕੇ ਵੀ ਲੈ ਲੇ ਯਾਰ, ਜਿਹਨੇ ਲੈਣੀ ਉਹਨੇ 11 ਤੇ ਲੈ ਲੈਣੀ, ਜਿਹਨੇ ਨਹੀਂ ਲੈਣੀ ਉਹਨੇ 12 ਤੇ ਵੀ ਸੱਜਣੋ ਨਹੀਂ ਲੈਣੀ ਹੁੰਦੀ, ਹਨਾ। ਵਿਰਲਾਂ, ਚੋਣ, ਘੜੀ ਤੇ ਟਾਈਮ ਵੇਖ ਕੇ ਤਿੰਨ ਮਈਆਂ ਇਹੋ ਜਿਹੀਆਂ ਜਿਹੜੀਆਂ 1 ਮਿੰਟ ਤੋਂ ਪਹਿਲਾਂ ਚਵਾਈ ਹੋ ਜਾਂਦੀ ਆ। ਵੇਖੋ ਕਿਆ ਬਾਤ ਹੈ ਯਾਰ ਝੋਟੀ ਦੀ, ਓੜਾ ਬੰਨਾ ਨਹੀਂ ਕੋਈ, ਬਹੁਤ ਖਬਰਦਾਰ ਤੇ ਲੋਲੀ ਪੋਲੀ, ਓਕੇ ਰਿਪੋਰਟ, ਪਿੱਠ ਪੁੜੇ ਦੀ ਬੜੀ ਚੰਗੀ। ਇਹਦੇ ਮਗਰ ਜਿਹੜੀ ਕੱਟੀ ਆ ਉਹ ਵੀ ਤੁਹਾਨੂੰ ਵਿਖਾਵਾਂ। ਇਹ ਆ ਚੱਕੋ, ਆ ਕੱਟੀ ਆ ਇਹਦੀ, ਆ ਦੇਖੋ ਓਕੇ ਰਿਪੋਰਟ ਵਾਲੀ ਕੱਟੀ। ਵਿਰਲ ਵੇਖਿਓ ਸੱਜਣੋ ਝੋਟੀ ਨੂੰ ਲੱਗੀ, ਕੀ ਕਹਿਣੇ ਯਾਰ। ਆ ਵੇਖੋ, ਐ ਜਿਵੇਂ ਕਹਿ ਦਈਏ ਨਾ ਗੁੱਠ ਗਿੱਠ ਗਿੱਠ ਤੇ ਥਣ ਲੱਗੇ, ਪੀੜ੍ਹੀ ਦੇ ਪਾਵੇ ਵਾਂਗੂ ਲੱਗੇ ਆ। 1 ਲੱਖ ਰੁਪਈਆ ਰੇਟ ਆ, 12 ਦੁੱਧ ਆ, 11 ਮੰਨ ਕੇ ਸੌਦਾ ਕਰ ਲੇ, ਜਿਹੜੇ ਮਰਜ਼ੀ ਸੱਜਣ ਦੇ ਪਸੰਦ ਆਉਂਦੀ। ਉਹ ਪੁੱਤ ਗੋਹਾ ਚੱਕੀ। ਤੇ ਆਜੋ ਅੱਗੇ ਆ ਤੁਹਾਨੂੰ ਫਿੱਕੇ ਅੰਗ ਦੇ ਵਿੱਚ ਜਿਹੜੀ ਮੈਂਹ ਇਹ ਵਿਖਾਈ। ਦੁੱਧ 10 ਲੀਟਰ ਆ, ਤੁਸੀਂ 9 ਮੰਨ ਕੇ ਸੌਦਾ ਕਰਿਓ। ਮਗਰ ਕੱਟਾ, ਮੰਨ ਲਓ ਕੋਈ 15-20 ਦਿਨਾਂ ਦਾ, 15 ਦਾ ਸੂਆ ਲਾ ਲਿਓ, 20 ਦਾ ਤਾਂ ਵੀ ਨਹੀਂ ਇਹਦਾ ਕੋਈ ਐਡੀ ਗੱਲ ਹੈਗੀ। ਚੋਣ ਇਹ ਵੀ ਚੰਗੀ ਆ, ਓਕੇ ਰਿਪੋਰਟ ਚੋਣ ਆ, ਥਣ ਦੱਸਦਾ ਹੋਊਗਾ ਤੁਹਾਨੂੰ, ਚਾਰੂ ਚੂਰੂ ਪੂਰੀ ਆ। ਇੰਨਾ ਕੁ ਦੁੱਧ ਦੇਈ ਜਾਊਗੀ ਸੱਜਣੋ, ਜੇ ਮੈਂ ਹੁਣ ਕਹਿ ਦਿਆਂ 12 13 ਦੇ ਦੂਗੀ, ਇਹਨੇ ਨਹੀਂ ਦੇਣਾ, ਕਿਉਂਕਿ ਇੱਥੇ ਇਹਨੇ ਹੁਣ ਦਾਣਾ ਫੱਕਾ ਫੁੱਲ ਖਾ ਕੇ ਇੰਨੇ ਕੁ ਦੁੱਧ ਤੇ ਆ ਗਈ ਹੈ। ਇੰਨਾ ਤੁਸੀਂ ਸੇਵਾ ਕਰੋਗੇ ਤਾਂ 10 ਲੀਟਰ ਦੁੱਧ ਚੋਈ ਜਾਓਗੇ। ਐਵੇਂ ਆਪਾਂ ਕਹਿ ਦਈਏ ਵੇਚਣ ਮਾਰੇ 12 13 ਦੇ ਦੂਗੀ, ਨਹੀਂ ਦੇਣਾ। ਭਾਅ ਦੇ ਹਿਸਾਬ ਨਾਲ 10 ਲੀਟਰ ਦੁੱਧ ਇਹਦੇ ਥੱਲੇ ਫੁੱਲ ਆ। ਇਹਦਾ 78,000 ਮੁੱਲ ਆ ਸੱਜਣੋ, ਇਹਦਾ ਪੂਰਾ ਲੱਖ ਆ, ਇਹਦਾ 1 ਲੱਖ ਤੇ 16,000 ਆ, ਤੇ ਉਹਦਾ ਵੀ ਲੱਖ ਰੁਪਈਆ ਹੀ ਆ ਪਰਲੀ ਦਾ। ਇਹਨੂੰ ਵੀ ਕਰਾਈ ਦੇ ਤੋਰ ਚੈੱਕ ਮੇਰਾ ਪੁੱਤ, ਕੱਢੀ। ਹਾਂ ਸੱਜਣੋ, ਇਹਦੀ ਵੀ ਤੋਰ ਚੈੱਕ ਕਰ। ਚੁੱਪ ਪੁੱਤ ਚੁੱਪ, ਆ ਗਈ। ਲੈ ਕੱਦ ਕਾਠ ਸੋਹਣਾ, ਬਾਕੀ ਜਿਵੇਂ ਹੁਣ ਤੁਹਾਨੂੰ ਪਾਣੀ ਫਿਰਿਆ, ਓਕੇ ਰਿਪੋਰਟ ਆ। ਵੇਖੋ ਲੇਵੇ ਭਾਂਡੇ ਦੀ ਸਾਫ ਆ, ਚੋਣ ਦੀ ਭੂਰ ਛੱਟੇ ਤੋਂ ਰਹਿਤ ਆ। 78,000 ਰੇਟ ਆ, ਮਗਰ ਕੱਟਾ, 10 ਲੀਟਰ ਦੁੱਧ ਆ, ਤੁਸੀਂ 9 ਮੰਨ ਕੇ ਸੌਦਾ ਕਰਿਓ, ਚਵਾਵਾਂਗੇ 10 ਹੀ। ਇੱਥੇ ਜਿਹੜਾ ਸੱਜਣ ਚੋਣ ਆ ਗਿਆ ਕਮਾਲਾ, ਓਨਾ ਹੀ ਦੁੱਧ ਚਵਾਵਾਂਗੇ ਜਿੰਨਾ ਤੁਹਾਨੂੰ ਦੱਸਿਆ ਜਾਊਗਾ। ਜਿਹੜਾ ਕੋਈ ਸੱਜਣ ਉਵੇਂ ਮੰਗਾਉਂਦਾ ਉਹਨੂੰ ਤਾਂ ਕਰਕੇ ਆਪਾਂ ਪਾਈਆ ਖੰਡ ਕਿਲੋ ਦੁੱਧ ਉਸ ਹਿਸਾਬ ਨਾਲ ਦੱਸ ਦੇਈਦਾ ਵੀ ਯਾਰ ਕਈ ਵਾਰੀ ਪਸ਼ੂ ਓਪਰਾ ਆਪਰਾ ਕਰ ਜਾਂਦਾ ਜਾ ਕੇ, ਤੇ ਫਿਰ ਅਗਲਾ ਕਹਿੰਦਾ ਯਾਰ ਤੁਸੀਂ ਦੱਸਿਆ ਇੰਨਾ, ਨਿਕਲਿਆ ਇੰਨਾ। 10 ਆ, ਜਿਹੜਾ ਇੱਥੇ ਆ ਕੇ ਚੋਊਗਾ ਉਹ ਆਪਦਾ 5-5 ਲੀਟਰ ਮਿਣੇ, ਜਿਹੜਾ ਊਂ ਮੰਗਾਊਗਾ ਉਹ 9 ਮੰਨ ਕੇ ਸੌਦਾ ਕਰੇ। ਇਹਦੇ ਕੋਲੇ 12 ਮਨਾਵਾਂਗੇ ਇੱਥੇ, ਜਿਹੜਾ ਸੱਜਣ ਆਊਗਾ ਟਾਈਮ ਤੋਂ ਟਾਈਮ ਆਪਦੀ ਤਸੱਲੀ ਕਰ ਲੇ, 12 ਲੀਟਰ ਦੁੱਧ ਚਵਾਵਾਂਗੇ। ਘਰੇ ਮੰਗਾਉਂਦਾ 11 ਦੀ ਗਾਰੰਟੀ, ਮਗਰ ਕੱਟੀ। ਇਹਦੇ ਕੋਲੇ 15 ਲੀਟਰ ਆ, ਤੁਸੀਂ 14 ਮੰਨ ਕੇ ਸੌਦਾ ਕਰਿਓ। ਜਿਹੜਾ ਇੱਥੇ ਆਊਗਾ ਉਹਨੂੰ ਹੋ ਸਕਦਾ 15 ਹੀ ਮਨਾਈਏ, ਪਰ 14 ਪੱਕਾ ਮੰਨ ਲਿਓ ਯਾਰ ਸੱਜਣੋ, ਓਕੇ ਰਿਪੋਰਟ ਮੈਂਹ ਆ। ਇਹਦੇ ਕੋਲੇ 12 ਵਾ, ਐਨ ਓਕੇ ਰਿਪੋਰਟ, ਠੰਡਾ ਦੁੱਧ, ਜਮਾਂ ਓਕੇ ਰਿਪੋਰਟ ਵਾਲਾ ਹਨਾ। ਤੇ ਇਹ ਜਾਨਵਰ ਸੀਗੇ ਆਪਣੇ ਕੋਲੇ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਧੰਨਵਾਦ, ਤੁਸੀਂ ਆਪਣਾ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ। ਚਵਾਈ ਵੱਲੋਂ ਮੰਨ ਲਓ ਵੀ ਪੋਲੀਆਂ ਰੂੰ ਵਰਗੀਆਂ, ਭੂਰ ਛਿੱਟਾ ਤੋਂ ਰਹਿਤ, ਬਾਕੀ ਤਸੱਲੀ ਕਰ ਲਿਓ। ਫੇਰ ਵੀ ਤੁਹਾਡਾ ਵੱਡਾ ਧੰਨਵਾਦ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਜਿਉਂਦੇ ਵਸਦੇ ਰਹੋ।